ਕ ਕਬੂਤਰ ਨੋ ਕ ਖ ਖਟਾਰਾ ਨੋ ਖ ਗ ਗਣਪਤੀ ਨੋ ਗ ਘ ਘਰ ਨੋ ਘ ਚ ਚਕਲੀ ਨੋ ਚ ਛ ਛਤਰੀ ਨੋ ਛ ਜ ਜਮਰੂਖ ਨੋ ਜ ਸ ਜਬਲਾ ਨੋ ਜ ਤ ਤਮਟਾ ਨੋ ਤ ਠ ਠੜਿਆ ਨੋ ਠ ਡ ਡਮਰੂ ਨੋ ਡ ਢ ਢਗਲਾ ਨੋ ਢ અણા ફેણનો નો અણા ત તલવાર નો ત થ થડ નો થ ગ ડડા નો દો ત ધજા ના નગારા નો ન ਪਾ ਪਤੰਗ ਨੋ ਪਾ ਫਾ ਟਕੜਾ ਨੋ ਫਾ ਬਾ ਬੱਕਰੀ ਨੋ ਬਾ ਪਾ ਭਮਰੜਾ ਨੋ ਭੋ ਮਾ ਮਾਰਚਾ ਨੋ ਮਾ ਯਾ ਯਤੀ ਨੋ ਯਾ ਰ ਰ ਮਕੜਾ ਨੋ ਰ ਲ ਲਸਣ ਨੋ ਲ ਵ ਵਹਣ ਨੋ ਵ ਸ ਸ਼ਰਣਾਈ ਨੋ ਸ ਸ ਸ਼ਟ ਕੋਣ ਨੋ ਸ ਸ ਸਸਲਾ ਨੋ ਸ ਹ ਰਾਣ ਨੋ ਹ ਅੜਾ ਨਾਲ ਨੋ ਅੜ ਖ ਖਾਤਰੀ ਨੋ ਖਾ ਬਿਨਾ ਯਾਗਨ ਨੋਗਨਾ